ਲਗਾਤਾਰ 400 ਪਾਰ ਦੀ ਨਾਰਾ ਦਿੱਤਾ ਜਾ ਰਿਹਾ, ਪੰਜਾਬ ਦੇ ਵਿੱਚ ਵੀ ਇਹ ਨਾਰਾ ਕੰਮ ਕਰਦਾ ਨਜ਼ਰ ਆ ਰਿਹਾ।
ਨਹੀਂ, ਉਹ ਸਾਈਕੋਲੋਜੀਕਲ ਵਾਰਫੇਅਰ ਹੈਗੀ ਹੈ। ਜਾਂਚ ਮਸ਼ੀਨਾਂ 'ਚ ਹੇਰਾਫੇਰੀ ਕਰਨੀ, ਉਹਦੇ ਵਾਸਤੇ ਆਧਾਰ ਬਣਾਇਆ ਜਾ ਰਿਹਾ ਤਾਂ ਕੱਲ੍ਹ ਲੋਕਾਂ ਨੂੰ ਐਂ ਨਾ ਲੱਗੇ ਕਿ ਵੀ ਕਿੱਥੋਂ ਇੰਨੀ ਸੀਟਾਂ ਕਿੱਥੋਂ ਆ ਗਈਆਂ।
ਪੰਜਾਬ ਦੇ ਲਈ ਤਾਂ ਇਹ ਕਿਹਾ ਜਾਣ ਲੱਗ ਪਿਆ ਕਿ ਪੰਥ ਪ੍ਰਸਤ ਹੈ ਤਾਂ ਮੋਦੀ ਹੈ।
ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਬੱਚਿਆਂ ਦੇ ਨਾਂ ਤੇ ਬਾਲ ਦਿਵਸ ਬਣਾ ਦਿੱਤਾ ਹੈਗਾ ਔਰ ਉੱਥੇ ਇਹ ਐਲਾਨੀਆ ਕਿਹਾ ਕਿ ਜਿਹੜੇ ਗੁਰੂ ਤੇਗ ਬਹਾਦਰ ਉਹਨਾਂ ਹਿੰਦੂਆਂ ਵਾਸਤੇ ਸ਼ਹਾਦਤ ਦਿੱਤੀ ਸੀਗੀ, ਜਦ ਕਿ ਕੀ ਕੀਤਾ ਕਿ ਉਹਨਾਂ ਨੇ ਧਰਮ ਦੀ ਰਾਖੀ ਵਾਸਤੇ, ਧਰਮ ਦੀ ਆਜ਼ਾਦੀ ਵਾਸਤੇ, ਲੋਕਾਂ ਦੇ ਹੱਕ ਵਾਸਤੇ ਸ਼ਹਾਦਤ ਦਿੱਤੀ, ਨਾ ਕਿ ਮੁਸਲਮਾਨਾਂ ਦੇ ਖਿਲਾਫ। ਜਿਹੜਾ ਹਾਕਮ ਜੇ ਕੋਈ ਹਿੰਦੂ ਵੀ ਹੁੰਦਾ ਤਾਂ ਵੀ ਗੁਰੂ ਤੇਗ ਬਹਾਦਰ ਦਾ ਇਹੀ ਕੁਛ ਹੋਣਾ ਸੀ ਜੋ ਉਹਨਾਂ ਨੇ ਕੀਤਾ ਹੈਗਾ।
ਮੁਕਾਬਲਾ ਮੰਨਦੇ ਹੋ ਕਲੀਨਿਕ ਵਰਸਸ ਮਹਿਲ?
ਨਹੀਂ, ਕੋਈ ਮੁਕਾਬਲਾ ਨਹੀਂ। She is fighting for third and fourth position.
ਠੀਕ ਹੈ।
ਤੇ ਇਸ ਕਰਕੇ ਇਹ ਜਿਹੜਾ ਹੈ ਨਾ ਜਿਹੜਾ ਭਾਜਪਾ ਕਰਨ ਕਾਂਗਰਸ ਦਾ ਹੋਇਆ, ਕਾਂਗਰਸ ਦਾ ਕਤਈ ਨਹੀਂ ਹੋਇਆ। ਇਹ ਪਰਿਵਾਰ ਦਾ ਪਰਿਵਾਰਕ ਖਾਸਾ ਹੈਗਾ ਹੈ ਕਿ ਮੁਗਲਾਂ ਵੇਲੇ ਮੁਗਲਾਂ ਨਾਲ ਵਫਾਦਾਰੀ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਵਫਾਦਾਰੀ ਤੇ ਕਾਂਗਰਸ ਵੇਲੇ ਕਾਂਗਰਸ ਨਾਲ ਵਫਾਦਾਰੀ। ਜਦੋਂ ਲੁੱਟਿਆ ਪੁੱਟਿਆ ਮਾਲ ਜਿਹੜਾ ਕਾਂਗਰਸ ਦਾ ਸੀਗਾ ਰਹਿੰਦਿਆਂ ਹੋਇਆ, ਸੀਐਮ ਰਹਿੰਦਿਆਂ ਹੋਇਆ ਜਾਂ ਐਮਪੀ ਰਹਿੰਦਿਆਂ ਹੋਇਆ, ਉਹ ਤੇ ਈਡੀ ਦੇ ਛਾਪੇ ਪੈਣ ਲੱਗੇ, ਉਹ ਸਰਕਾਰ ਦੇ ਨੋਟਿਸ 'ਚ ਆਇਆ ਮੌਜੂਦਾ ਹਾਕਮਾਂ ਦੇ, ਤਾਂ ਉਦੋਂ ਡਰਦਿਆਂ ਹੋਇਆਂ ਨੇ ਕਿ ਭਾਜਪਾ ਦੀ ਗੋਦੀ 'ਚ ਗਏ ਹੈ।
ਕਹਿੰਦੇ ਨੇ 70 ਸਾਲਾਂ ਤੋਂ ਜਿਹੜਾ ਕੰਮ ਨਹੀਂ ਹੋਇਆ ਉਹ ਅਸੀਂ 2 ਸਾਲਾਂ 'ਚ ਕਰਕੇ ਦਿੱਤਾ।
ਚੰਨੀ ਸਾਹਿਬ ਨੇ ਬਿਜਲੀ ਦੇ ਬਿੱਲ ਸਲੈਸ਼ ਕਰ ਦਿੱਤੇ ਸੀਗੇ, ਇਹਨਾਂ ਕੋਲ ਵਾਧੂ ਕੰਮ ਨਹੀਂ ਕੀਤਾ।
ਠੀਕ ਹੈ।
ਜਿੰਨੀ ਬਿਜਲੀ ਹੋਰ ਵੱਧ ਘਟਾਈ ਥੋੜੀ ਬਹੁਤੀ, ਉਹ 70,000 ਕਰੋੜ ਦਾ ਕਰਜ਼ਾ ਚੜਾ ਕੇ ਉੱਥੋਂ ਪੈਸੇ ਲੈਂਦੇ ਹੈਗੇ ਆ। ਪਹਿਲਾਂ ਹੀ ਪੰਜਾਬ ਪਹਿਲੇ ਨੰਬਰ ਤੇ ਆਉਂਦਾ ਰਿਹਾ ਸਰਵੇ ਵਿੱਚ ਪਿਛਲੇ 3-4 ਸਾਲ ਤੋਂ, ਇਹਨਾਂ ਦੇ ਪਹਿਲਾਂ ਹੀ। ਸੋ ਇਹ ਬਕਵਾਸ ਹੈਗਾ। ਇਹਨਾਂ ਦਾ ਕੰਮ ਹੈ ਕਿ ਪੁਰਾਣੇ ਸਰਕਾਰਾਂ ਦੇ ਕੀਤੇ ਕੰਮ ਨੂੰ ਲਿਪਾ ਪੋਚੀ ਕਰਕੇ, ਰੰਗ ਰੋਗਨ ਕਰਕੇ, ਸੁਰਖੀ ਬਿੰਦੀ ਲਾ ਕੇ ਆਪਣੀਆਂ ਪ੍ਰਾਪਤੀਆਂ ਦੇ ਤੌਰ ਤੇ ਪੇਸ਼ ਕਰਨਾ ਤੇ ਲੋਕਾਂ 'ਚ ਬੱਲੇ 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 ਖੱਟਣੀ ਹੈਗੀ।
ਮੁਹੱਲਾ ਕਲੀਨਿਕ ਦੇ ਜ਼ਿਕਰ ਕਰਦੇ ਨੇ ਜਿਹੜਾ ਇਹ ਕਨਸੈਪਟ ਕਿਤੇ ਠੀਕ ਨਹੀਂ ਹੈ
ਬਿਲਕੁਲ ਬਕਵਾਸ, ਬਿਲਕੁਲ ਬਕਵਾਸ ਹੈਗਾ। ਨਾ ਗਲਤ ਹੈ। 9 ਤੋਂ 3 ਤੱਕ ਹੈਗਾ, 6 ਘੰਟੇ ਵਾਸਤੇ।
ਜੀ। ਠੀਕ ਹੈ,
9 ਤੋਂ ਪਹਿਲਾਂ ਬੰਦਾ ਬਿਮਾਰ ਨਹੀਂ ਹੁੰਦਾ, 3 ਤੋਂ ਬਾਅਦ ਬੰਦਾ ਬਿਮਾਰ ਨਹੀਂ ਹੁੰਦਾ ਹੈਗਾ।
ਠੀਕ ਹੈ, ਠੀਕ ਹੈ,
ਸਗੋਂ ਜਿਹੜਾ ਰੈਗੂਲਰ ਸਟਾਫ ਭਰਤੀ ਸੀਗਾ ਹਸਪਤਾਲਾਂ ਵਿੱਚ, ਠੇਕੇ ਤੇ ਡਾਕਟਰ ਰੱਖੇ ਹੋਏ ਆ। ਕੋਈ ਮਤਲਬ ਉੱਥੇ ਇੰਟੈਲੀਜੈਂਟ ਜਿਵੇਂ ਹੁੰਦਾ ਕੁਆਲੀਫਾਈਡ ਡਾਕਟਰ ਉੱਥੇ ਹੈ ਨਹੀਂ, ਉਸ ਕਿਸੇ ਕੋਈ ਸਪੈਸ਼ਲਟੀ ਦਾ ਕੋਈ, ਸਿਰਫ ਸਿਰ ਦੁਖਣ ਦੀਆਂ ਜਾਂ ਹੋਰ ਟੱਟੀਆਂ ਦੀਆਂ ਦਵਾਈਆਂ ਮਿਲਦੀਆਂ ਹੈਗੀਆਂ।
ਠੀਕ ਹੈ। ਅਸੀਂ ਇਸ ਵਕਤ ਲੋਕ ਸਭਾ ਹਲਕਾ ਪਟਿਆਲਾ ਦੇ ਵਿੱਚ ਆ ਤੇ ਜੇਕਰ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਦੀ ਗੱਲ ਕਰ ਲਈਏ ਤਾਂ ਆਖਰੀ ਗੇੜ ਦਾ ਚੋਣ ਪ੍ਰਚਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਹੁਣ ਤੋਂ 2 ਹਫ਼ਤਿਆਂ ਬਾਅਦ ਪੰਜਾਬ ਦੇ ਸਾਰੇ ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ ਮਸ਼ੀਨ 'ਚ ਬੰਦ ਹੋ ਜਾਵੇਗੀ ਤੇ ਪਟਿਆਲਾ 'ਚ ਕਦੇ ਡਾਕਟਰ ਬਨਾਮ ਡਾਕਟਰ ਹੁੰਦਾ ਨਜ਼ਰ ਆ ਰਿਹਾ ਤੇ ਕਦੇ ਕਲੀਨਿਕ ਬਨਾਮ ਮਹਿਲ ਹੁੰਦਾ ਨਜ਼ਰ ਆ ਰਿਹਾ। ਕਾਂਗਰਸ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਮੇਰੇ ਨਾਲ ਨੇ। ਗਾਂਧੀ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ।
ਬਹੁਤ ਧੰਨਵਾਦ ਜੀ ਸਪੋਕਸਮੈਨ ਦਾ।
ਡਾਕਟਰ ਸਾਹਿਬ, 2 ਹਫ਼ਤੇ ਰਹਿ ਗਏ ਨੇ, 2 ਹਫ਼ਤਿਆਂ ਬਾਅਦ ਤੁਹਾਡੀ ਕਿਸਮਤ ਜਾਂ ਸਾਰੇ ਉਮੀਦਵਾਰਾਂ ਦੀ ਕਿਸਮਤ ਮਸ਼ੀਨ 'ਚ ਬੰਦ ਹੋ ਜੂਗੀ, ਪਰ ਇਹ 2 ਹਫ਼ਤੇ ਕੀ ਲੱਗਦਾ ਕਿੰਨੇ ਕੁ ਚੈਲੰਜ ਭਰਪੂਰ ਨੇ?
ਪਹਿਲੇ ਗੱਲ ਤਾਂ ਮੇਰੀ ਕਿਸਮਤ ਦਾ ਸਵਾਲ ਨਹੀਂ, ਦੇਸ਼ ਦੀ ਕਿਸਮਤ ਦਾ ਸਵਾਲ ਹੈਗਾ।
ਠੀਕ ਹੈ
ਦੇਸ਼ ਵੱਡਾ ਫੈਸਲਾ ਕਰਨ ਜਾ ਰਿਹਾ ਕਿ ਮੁਲਕ ਵਿੱਚ ਜਮਹੂਰੀਅਤ ਰਹੂਗੀ ਜਾਂ ਨਹੀਂ ਰਹੂਗੀ, ਸੰਵਿਧਾਨ ਬਚੂਗਾ ਕਿ ਨਹੀਂ ਬਚੂਗਾ, ਮੁਲਕ ਜਿਹੜਾ ਸੇਲ ਤੇ ਲਾਇਆ ਹੋਇਆ ਮੋਦੀ ਨੇ, ਇਹ ਮੁਲਕ ਬਚੂਗਾ ਜਾਂ ਨਹੀਂ ਬਚੂਗਾ, ਇੱਥੇ ਦੀ ਸੰਵਿਧਾਨਕ ਸੰਸਥਾਵਾਂ ਬਚਣਗੀਆਂ ਨਹੀਂ ਬਚਣਗੀਆਂ।
ਜੀ।
ਮੁਲਕ ਸਟੇਕ ਤੇ ਆ, ਗਾਂਧੀ ਸਟੇਕ ਤੇ ਨਹੀਂ ਹੈਗਾ।
ਮੁਲਕ ਸਟੇਕ ਤੇ ਆ, ਪਰ ਲਗਾਤਾਰ ਜਿਹੜੇ ਸਾਨੂੰ ਚੋਣ ਪ੍ਰਚਾਰ ਦੇ ਨਤੀਜੇ ਜਾਂ ਚੋਣ ਪੋਲਿੰਗ ਦੇ ਨਤੀਜੇ ਨਜ਼ਰ ਆ ਰਹੇ ਨੇ ਜਾਂ ਜਿਹੜੇ ਏਜੰਡੇ ਨਜ਼ਰ ਆ ਰਹੇ ਨੇ, ਉਹਨਾਂ ਦੇ ਵਿੱਚੋਂ ਕੀ ਲੱਗ ਰਿਹਾ? ਨਰਿੰਦਰ ਮੋਦੀ ਤਾਂ ਲਗਾਤਾਰ ਕਹਿ ਰਹੇ ਨੇ ਕਿ ਐਤਕੀ 400 ਪਾਰ, ਲਗਾਤਾਰ 400 ਪਾਰ ਦੀ ਨਾਅਰਾ ਦਿੱਤਾ ਜਾ ਰਿਹਾ। ਪੰਜਾਬ ਦੇ ਵਿੱਚ ਵੀ ਇਹੀ ਨਾਅਰਾ ਕੰਮ ਕਰਦਾ ਨਜ਼ਰ ਆ ਰਿਹਾ।
ਨਹੀਂ, ਉਹ ਸਾਈਕੋਲੋਜੀਕਲ ਵਾਰਫੇਅਰ ਹੈਗੀ ਹੈ, ਜਾਂ ਜੇ ਮਸ਼ੀਨਾਂ 'ਚ ਹੇਰਾਫੇਰੀ ਕਰਨੀ, ਉਹਦੇ ਵਾਸਤੇ ਆਧਾਰ ਬਣਾਇਆ ਜਾ ਰਿਹਾ, ਤਾਂ ਕੱਲ੍ਹ ਲੋਕਾਂ ਨੂੰ ਐਂ ਨਾ ਲੱਗੇ ਕਿ ਵੀ ਕਿੱਥੋਂ ਇੰਨੀ ਸੀਟਾਂ ਕਿੱਥੋਂ ਆ ਗਈਆਂ। ਅਦਰਵਾਈਜ਼ ਮੈਨੂੰ ਲੱਗਦਾ ਵੱਡੀ ਗੱਲ ਹੈ ਕਿ ਸਾਈਕੋਲੋਜੀਕਲ ਵਾਰਫੇਅਰ ਦੂਜਿਆਂ ਨੂੰ ਡਰਾਉਣ ਵਾਲੀ ਗੱਲ ਹੈਗੀ ਹੈ। ਇੱਕ ਜੰਗ ਦਾ ਤਰੀਕਾ ਹੈਗਾ ਕਿ ਤੁਸੀਂ ਦਹਿਸ਼ਤ ਪਾ ਕੇ ਰੱਖੋ ਦੂਜੇ ਨੂੰ, ਜਿਹੜਾ ਦੁਸ਼ਮਣ ਹੈਗਾ ਉਹਨੂੰ ਡਰਾ ਕੇ ਰੱਖੋ ਕਿ ਅਸੀਂ ਤਾਂ ਜਿੱਤੇ ਪਏ, ਜਿੱਤੇ ਪਏ ਹਾਂ। ਇਹ ਸਿਰਫ ਦਿਮਾਗੀ ਕਸਰਤ ਹੈਗੀ ਹੈ।
ਪਰ ਜਿੱਥੇ ਕਹਿੰਦੇ ਬੀਜੇਪੀ ਦਾ ਕੋਰ ਏਰੀਆਜ਼ ਨੇ, ਉੱਥੇ ਤਾਂ VOTING percentage ਆ 48.1% ਮਿਨੀਮਮ। ਜਿੱਥੇ ਐਂਟੀ ਵੋਟ ਜ਼ਿਆਦਾ ਨਜ਼ਰ ਆਉਂਦੀ ਹੈ, ਮੈਂ ਪੱਛਮੀ ਬੰਗਾਲ ਦੀ ਗੱਲ ਕਰਦਾ, ਪੱਛਮੀ ਬੰਗਾਲ ਦੇ ਇੱਕ ਹਲਕੇ ਦੇ ਵਿੱਚ ਕਹਿੰਦੇ ਮੁਸਲਿਮ ਕਮਿਊਨਿਟੀ ਜ਼ਿਆਦਾ ਹੈ ਜਾਂ ਐਂਟੀ ਵੋਟ ਨਜ਼ਰ ਆਉਂਦੀ ਜਿੱਥੇ ਜ਼ਿਆਦਾ, ਤਾਂ 92.1% ਦਾ VOTING ਪੋਲ ਹੈ। ਤੇ ਇਹ ਸਟੈਟਸ, ਇਹ ਅੰਕੜੇ ਕੀ ਤੁਹਾਨੂੰ ਨਜ਼ਰ ਆ ਰਿਹਾ 400 ਪਾਰ ਤੋਂ ਹੋਣ ਦੇ?
ਇਹ ਨਾ, ਇਹ ਬਿਲਕੁਲ ਉਲਟ ਹੈ ਸਗੋਂ। ਜਿੱਥੇ ਮਤਲਬ ਬੀਜੇਪੀ ਦੇ ਪ੍ਰਭਾਵ ਵਾਲੇ ਖੇਤਰ ਹੈ ਕਿ ਉੱਥੇ VOTING ਘੱਟ ਹੋਣ ਦਾ ਮਤਲਬ ਹੈਗਾ ਕਿ ਬੀਜੇਪੀ ਦਾ ਕਾਡਰ ਬਾਹਰ ਨਹੀਂ ਨਿਕਲਿਆ। ਜਿਹੜੀ ਆਰਐਸਐਸ ਹੈਗੀ, ਜਿਸ ਤਰ੍ਹਾਂ ਮੋਦੀ ਆਪ ਮੁਹਾਰਾ ਹੋ ਕੇ ਚੱਲ ਪਿਆ ਹੈਗਾ ਔਰ ਆਰਐਸਐਸ ਨੂੰ ਵੀ ਉਹਦਾ ਵੀ ਬੀਜੇਪੀ ਕਰਨ ਹੋ ਰਿਹਾ ਹੈਗਾ, ਜਿਹੜੀ ਕਿ ਇੱਕ ਸੰਸਥਾ ਬੜੀ ਡਿਸਪਲਿਨ ਸੰਸਥਾ ਸੀਗੀ, ਉਹਦਾ ਨਤੀਜਾ ਕਿ ਆਰਐਸਐਸ ਦਾ ਕਾਡਰ ਐਕਟਿਵ ਨਹੀਂ ਹੋਇਆ। ਜਿਸ ਤਰ੍ਹਾਂ ਆਰਐਸਐਸ ਦੇ ਮਤਲਬ ਟਰੀਟ ਕਰ ਰਿਹਾ ਮੋਦੀ ਔਰ ਆਪਣੀ ਸੁਪਰਮੇਸੀ, ਸਿਆਸੀ ਸੁਪਰਮੇਸੀ ਉਹਦੇ ਉੱਪਰ ਬਣਾ ਰਿਹਾ ਹੈਗਾ, ਉਹ ਚੋਂ ਆਰਐਸਐਸ ਨਾਰਾਜ਼ ਹੈ ਮੋਦੀ ਨਾਲ, ਬਦਲਣਾ ਚਾਹੁੰਦਾ, ਪਰ ਜੰਗ ਦੌਰਾਨ ਘੋੜੇ ਨਹੀਂ ਬਦਲੇ ਜਾਂਦੇ ਹੈਗੇ। ਇਸ ਕਰਕੇ ਆਰਐਸਐਸ ਚੱਲ ਰਿਹਾ ਹੈਗਾ, ਪਰ ਜਿਹੜਾ ਆਰਐਸਐਸ ਦਾ ਕਾਡਰ ਹੈਗਾ ਉਹ ਸਰਗਰਮ ਨਜ਼ਰ ਨਹੀਂ ਆ ਰਿਹਾ।
ਤੁਸੀਂ ਕਹਿ ਰਹੇ ਹੋ ਵੀ ਸੰਘੀਕਰਨ ਕਰਨ ਦੀ ਕੋਸ਼ਿਸ਼ ਜ਼ਰੂਰ ਹੈ, ਪਰ ਸੰਘ ਦਾ ਕਾਡਰ ਨਹੀਂ ਵਿੱਚ ਹੈਗਾ।
ਬਿਲਕੁਲ ਨਹੀਂ ਹੈਗਾ, ਬਿਲਕੁਲ ਨਹੀਂ। ਮੋਦੀ ਵੀ ਮਤਲਬ ਜਿਹੜੀ ਸਿਆਸੀ ਜਿਹੜੀ ਤਾਕਤ ਨੂੰ ਹੰਢਾਣਾ ਹੁੰਦਾ ਹੈਗਾ, ਉਹ ਇੰਜੋਏ ਕਰਨਾ ਹੁੰਦਾ ਸਾਰਾ। ਭਾਜਪਾ ਵੀ ਨਾਲ ਆਰਐਸਐਸ ਦੇ ਬੰਦਿਆਂ ਨੂੰ ਵੀ ਕੁਛ ਨਾ ਕੁਛ ਉਹ ਸਵਾਦ ਦਿਖਾਤਾ ਹੈਗਾ ਤੇ ਜਿਹਦੇ ਚੋਂ ਆਰਐਸਐਸ ਵੀ ਬਹੁਤ ਦੁਖੀ ਹੈ ਕਿ ਆਰਐਸਐਸ ਦਾ ਭਾਜਪੀਕਰਨ ਜੋ ਹੋ ਰਿਹਾ ਮੁਕੰਮਲ ਰੂਪ ਵਿੱਚ, ਉਹ ਉਹਨਾਂ ਨੂੰ ਮਨਜ਼ੂਰ ਨਹੀਂ ਹੈਗਾ ਆਰਐਸਐਸ ਨੂੰ ਵੀ। ਤੇ ਇਸ ਕਰਕੇ ਆਰਐਸਐਸ ਵੀ ਕਿਤੇ ਨਾ ਕਿਤੇ ਮੋਦੀ ਨੂੰ ਚਾਹੁੰਦੇ ਕਿ ਮੋਦੀ ਡਾਊਨ ਹੋਵੇ।
ਮੋਦੀ, ਤੁਸੀਂ ਕਹਿੰਦੇ ਹੋ ਆਰਐਸਐਸ ਚਾਹੁੰਦੀ ਹੈ ਮੋਦੀ ਡਾਊਨ ਹੋਵੇ, ਪਰ ਜਿਸ ਪ੍ਰਕਾਰ ਨਰਿੰਦਰ ਮੋਦੀ ਨੂੰ ਸਟੈਬਲਿਸ਼ ਕੀਤਾ ਜਾ ਰਿਹਾ, ਫਿਰ ਇਹ ਪੰਜਾਬ ਦੇ ਲਈ ਤਾਂ ਇਹ ਕਿਹਾ ਜਾਣ ਲੱਗ ਪਿਆ ਕਿ ਪੰਥ ਪ੍ਰਸਤ ਹੈ ਤਾਂ ਮੋਦੀ ਹੈ।
ਨਹੀਂ, ਉਹ ਤਾਂ ਇਹਨਾਂ ਦੀ ਚਾਲ ਹੈਗੀ ਹੈ। ਇਹਨਾਂ ਨੇ ਜਿਹੜੀਆਂ ਘੱਟ ਗਿਣਤੀਆਂ ਹੈਗੀਆਂ ਆਰਐਸਐਸ ਨੇ, ਚਾਹੇ ਮੁਸਲਮ ਹੈ, ਚਾਹੇ ਉਹ ਈਸਾਈ ਹੈਗੇ ਹੈ, ਚਾਹੇ ਉਹ ਲੈਫਟਿਸਟ ਹੈਗੇ ਆ, ਇਹਨਾਂ ਨੂੰ ਤਾਂ ਸਿੱਧਾ ਇਹਨਾਂ ਨੂੰ ਮਤਲਬ ਸਿੱਧਾ ਕੁੱਟਣਾ ਜੇ ਮਾਰਨਾ ਹੈਗਾ ਹੈ। ਜਿਹੜੇ ਜੈਨੀ, ਬੌਧੀ, ਸਿੱਖ ਹੈਗੇ ਆ, ਇਹਨਾਂ ਨੂੰ ਕਲਾਵੇ 'ਚ ਲੈ ਕੇ ਮਾਰਨਾ ਇਹ ਤਾਂ ਸਾਡੇ ਹੀ ਹੈਗੇ ਆ।
ਠੀਕ ਹੈ,
ਜਿਵੇਂ ਗੁਰੂ ਗ੍ਰੰਥ ਸਾਹਿਬ ਦੇ ਬੱਚਿਆਂ ਦੇ ਨਾਂ ਤੇ ਬਾਲ ਦਿਵਸ ਬਣਾਤਾ ਹੈਗਾ ਔਰ ਉੱਥੇ ਇਹ ਐਲਾਨੀਆ ਕਿਹਾ ਕਿ ਜਿਹੜੇ ਗੁਰੂ ਤੇਗ ਬਹਾਦਰ ਉਹਨਾਂ ਹਿੰਦੂਆਂ ਵਾਸਤੇ ਸ਼ਹਾਦਤ ਦਿੱਤੀ ਸੀਗੀ, ਜਦ ਕਿ ਕੀ ਕੀਤਾ ਕਿ ਉਹਨਾਂ ਨੇ ਧਰਮ ਦੀ ਰਾਖੀ ਵਾਸਤੇ, ਧਰਮ ਦੀ ਆਜ਼ਾਦੀ ਵਾਸਤੇ, ਲੋਕਾਂ ਦੇ ਹੱਕ ਵਾਸਤੇ ਸ਼ਹਾਦਤ ਦਿੱਤੀ, ਨਾ ਕਿ ਮੁਸਲਮਾਨਾਂ ਦੇ ਖਿਲਾਫ।
ਠੀਕ ਹੈ, ਠੀਕ ਹੈ,
ਜਿਹੜਾ ਹਾਕਮ ਜੇ ਕੋਈ ਹਿੰਦੂ ਵੀ ਹੁੰਦਾ ਤਾਂ ਵੀ ਗੁਰੂ ਤੇਗ ਬਹਾਦਰ ਦਾ ਇਹੀ ਕੁਛ ਹੋਣਾ ਸੀ ਜੋ ਉਹਨਾਂ ਨੇ ਕੀਤਾ ਹੈਗਾ। ਸੋ ਇਹ ਜਿਹੜਾ ਸਿੱਖ ਧਰਮ ਨੂੰ ਵੀ ਸਿੱਖ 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 ਬਨਾਮ ਮੁਸਲਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਠੀਕ ਹੈ।
ਸਿੱਖ ਧਰਮ 'ਚ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਵਾਲੇ ਯੋਧੇ ਪੈਦਾ ਹੋਏ ਨੇ, ਬਾਬੇ ਨਾਨਕ ਤੋਂ ਲੈ ਕੇ ਮਾਨ ਜਿਹੜੀ ਹੈ ਮਤਲਬ ਇੱਕ ਮਾਨਵਤਾ ਦਾ ਸੁਨੇਹਾ ਸਿੱਖ ਧਰਮ ਨੇ ਦਿੱਤਾ ਹੈਗਾ ਤੇ ਦਸਮ ਗੁਰੂ ਜਾਂਦੇ ਜਾਂਦੇ ਉਹਨਾਂ ਨੇ ਜੋ ਨੌਵੇਂ ਗੁਰੂ ਨੇ ਜੋ ਸ਼ਹਾਦਤ ਦਿੱਤੀ ਹੈਗੀ ਹੈ, ਇਹ ਕਹਿਣਾ ਗਲਤ ਹੈ ਕਿ ਉਹ ਮੁਸਲਮਾਨਾਂ ਦੇ ਖਿਲਾਫ ਸੀ, ਉਹ ਮੁਸਲਮਾਨ ਰਾਜੇ ਦੇ ਜ਼ਬਰ ਦੇ ਖਿਲਾਫ ਸੀਗੇ। ਜ਼ਬਰ ਚਾਹੇ ਉਸ ਵੇਲੇ ਹਿੰਦੂ ਰਾਜਾ ਹੁੰਦਾ ਤਾਂ ਵੀ ਉਹਨਾਂ ਦੀ ਇਹੀ ਕੁਰਬਾਨੀ ਦੀ ਭਾਵਨਾ ਰਹਿਣੀ ਸੀ।
ਠੀਕ ਹੈ, ਪਰ ਤੁਸੀਂ ਤਾਂ ਇਹ ਕਹਿੰਦੇ ਹੋ ਕਿ ਸੰਘੀਕਰਨ ਕਰਨ ਦੀ ਕੋਸ਼ਿਸ਼ ਹੈ ਜਾਂ ਭਾਜਪਾ ਨੂੰ ਉਸ ਰੰਗ 'ਚ ਰੰਗਣ ਦੀ ਕੋਸ਼ਿਸ਼ ਹੈ, ਪਰ ਜਦੋਂ ਅਸੀਂ ਕਾਂਗਰਸ ਦੀ ਗੱਲ ਪਟਿਆਲਾ ਦੇ ਵਿੱਚ ਕਰਦੇ ਹਾਂ ਤਾਂ ਇੱਥੇ ਭਾਜਪਾਈਕਰਨ ਹੁੰਦਾ ਨਜ਼ਰ ਆਇਆ। ਕੈਪਟਨ ਅਮਰਿੰਦਰ ਦਾ ਗੜ੍ਹ ਸੀ, ਉਹ ਗੜ੍ਹ ਕਾਂਗਰਸ ਦਾ ਗੜ੍ਹ ਸੀ, ਉਹ ਹੁਣ ਭਾਜਪਾ ਦਾ ਹੋ ਗਿਆ। ਰਾਣੀ ਪਰਨੀਤ ਕੌਰ ਉੱਥੇ ਚੋਣ ਲੜਦੇ ਨਜ਼ਰ ਆ ਰਹੇ ਨੇ। ਮੁਕਾਬਲਾ ਮੰਨਦੇ ਹੋ ਕਲੀਨਿਕ ਵਰਸਸ ਮਹਿਲ?
ਨਹੀਂ ਨਹੀਂ, ਕੋਈ ਮੁਕਾਬਲਾ ਨਹੀਂ। She is fighting for third and fourth position.
ਠੀਕ ਹੈ।
ਤੇ ਇਸ ਕਰਕੇ ਇਹ ਜਿਹੜਾ ਹੈ ਨਾ ਜਿਹੜਾ ਭਾਜਪਾ ਕਰਨ ਕਾਂਗਰਸ ਦਾ ਹੋਇਆ, ਕਾਂਗਰਸ ਦਾ ਕਤਈ ਨਹੀਂ ਹੋਇਆ। ਇਹ ਪਰਿਵਾਰ ਦਾ ਪਰਿਵਾਰਕ ਖਾਸਾ ਹੈਗਾ ਹੈ ਕਿ ਮੁਗਲਾਂ ਵੇਲੇ ਮੁਗਲਾਂ ਨਾਲ ਵਫਾਦਾਰੀ, ਅੰਗਰੇਜ਼ਾਂ ਵੇਲੇ ਅੰਗਰੇਜ਼ਾਂ ਨਾਲ ਵਫਾਦਾਰੀ ਤੇ ਕਾਂਗਰਸ ਵੇਲੇ ਕਾਂਗਰਸ ਨਾਲ ਵਫਾਦਾਰੀ।
ਠੀਕ ਹੈ,
ਜਦੋਂ ਲੁੱਟਿਆ ਪੁੱਟਿਆ ਮਾਲ ਜਿਹੜਾ ਕਾਂਗਰਸ ਦਾ ਸੀਗਾ ਰਹਿੰਦਿਆਂ ਹੋਇਆ, ਸੀਐਮ ਰਹਿੰਦਿਆਂ ਹੋਇਆ ਜਾਂ ਐਮਪੀ ਰਹਿੰਦਿਆਂ ਹੋਇਆ, ਉਹ ਤੇ ਈਡੀ ਦੇ ਛਾਪੇ ਪੈਣ ਲੱਗੇ, ਉਹ ਸਰਕਾਰ ਦੇ ਨੋਟਿਸ 'ਚ ਆਇਆ ਮੌਜੂਦਾ ਹਾਕਮਾਂ ਦੇ, ਤਾਂ ਉਦੋਂ ਡਰਦਿਆਂ ਹੋਏ ਨੇ ਕਿ ਭਾਜਪਾ ਦੀ ਗੋਦੀ 'ਚ ਗਏ ਹੈ। ਸੋ ਇਹ ਨਾ ਇਹ ਕਾਂਗਰਸੀ ਹੈ ਨਾ ਇਹ ਭਾਜਪਾਈ ਹੈਗੇ, ਇਹ ਟੱਬਰ ਆਪਣੇ ਆਪ ਆਪਣੇ ਵੱਲ ਦੇਖਦਾ ਹੈਗਾ, ਆਪਣੇ ਮੁਨਾਫੇ ਦੇਖਦਾ ਹੈਗਾ।
ਠੀਕ ਹੈ। ਫਿਰ ਡਾਕਟਰ ਬਨਾਮ ਡਾਕਟਰ ਹੈ, ਤੁਹਾਡੇ ਸਟਾਰ ਕੰਪੇਨਰ ਨੇ ਕਿ ਤੁਹਾਡੇ ਕੰਪੇਨ ਕਰਦੇ ਰਹੇ ਤੁਹਾਡੇ।
ਨਹੀਂ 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 ਨਹੀਂ, ਉਹ ਵੀ ਕੋਈ ਮੁਕਾਬਲਾ ਨਹੀਂ ਹੈਗਾ। ਮੈਂ ਪਿਛਲੀ ਵਾਰ ਆਜ਼ਾਦ ਖੜਾ ਸੀਗਾ, 1,62,000 ਵੋਟ ਮੈਨੂੰ ਪਈ ਹੈਗੀ ਹੈ।
ਜੀ ਬਿਲਕੁਲ।
ਸੋ ਉਹਦੇ ਨਾਲ ਜਿਹੜੀ ਕਾਂਗਰਸ ਦੀ ਕਾਡਰ ਵੋਟ ਨਾਲ ਰਲੂਗੀ ਤਾਂ ਫਿਰ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਵੀ ਸਾਵਾਂ ਮੁਕਾਬਲਾ ਹੈਗਾ। ਸਾਡੀ ਸਟਰੈਂਥ, ਸਾਡੀ ਤਾਕਤ ਕਿਤੇ ਜ਼ਿਆਦਾ ਹੈਗੀ ਆਮ ਆਦਮੀ ਪਾਰਟੀ ਨਾਲੋਂ।
ਗਾਂਧੀ, ਲੱਗਦਾ ਵੀ ਕਾਡਰ ਵੋਟ ਕਾਂਗਰਸ ਦੀ ਰਲ ਜੂਗੀ, ਹਾਲਾਂਕਿ ਪੁਰਾਣੇ ਰਿਸ਼ਤੇ ਜਿਹੜੇ ਮਹਿਲ ਦੇ ਰਹੇ ਆ ਕਾਂਗਰਸ ਦੇ ਨਾਲ, ਖਾਸ ਤੌਰ ਤੇ ਪਟਿਆਲੇ ਤੋਂ, ਤੁਹਾਨੂੰ ਨਹੀਂ ਲੱਗਦਾ ਤੁਹਾਡੇ ਲਈ ਬਹੁਤ ਵੱਡੇ ਬੈਰੀਕੇਡ ਨੇ?
ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਹੀ। ਮੈਂ ਤਾਂ ਘੁੰਮ ਚੁੱਕਿਆ, ਸਾਰਾ ਪਟਿਆਲਾ ਸ਼ਹਿਰ ਘੁੰਮ ਲਿਆ, ਪਟਿਆਲਾ ਸ਼ਹਿਰ ਦਾ ਇੰਟੀਰੀਅਰ ਘੁੰਮ ਲਿਆ, ਜਿਹੜਾ ਅੰਦਰਲਾ ਅੰਦਰੂਨੀ ਸ਼ਹਿਰ ਹੈਗਾ, ਬਹੁਤ ਲੋਕਾਂ ਦੀ ਸਪੋਰਟ ਕਾਂਗਰਸ ਨਾਲ, ਰਾਜ ਮਹਿਲ ਨਾਲ ਤਾਂ ਕੋਈ ਹੈ ਹੀ ਨਹੀਂ, ਕਿਉਂਕਿ ਮਹਿਲ ਜਿਹੜਾ ਹੈਗਾ ਉਹ ਖਾਸ ਲੋਕਾਂ ਵਾਸਤੇ ਸੀਗਾ, ਆਮ ਵਰਕਰ ਵਾਸਤੇ ਮਹਿਲ ਨਹੀਂ ਸੀਗਾ।
ਜੀ।
ਖਾਸ ਮੌਕਿਆਂ ਵਾਸਤੇ, ਖਾਸ ਲੋਕਾਂ ਵਾਸਤੇ ਖਾਸ ਮੌਕਿਆਂ ਤੇ ਖੁੱਲਦਾ ਸੀਗਾ ਤੇ ਬਾਅਦ ਮਹਿਲ ਦੇ ਦਰਵਾਜ਼ੇ ਆਮ ਲੋਕਾਂ ਵਾਸਤੇ ਵੀ ਤੇ ਆਮ ਕਾਂਗਰਸੀਆਂ ਵਾਸਤੇ ਵੀ ਬੰਦ ਹੋ ਜਾਂਦੇ ਸੀਗੇ। ਸੋ ਪਹਿਲਾਂ ਹੀ ਤਰਸ ਸੀਗੇ ਕਾਂਗਰਸ ਵਾਲੇ, ਅਜੇ ਹੇਠਲੇ ਵਰਕਰ ਸੀਗੇ, ਉਹਦਾ ਰਾਹਤ ਮਹਿਸੂਸ ਕਰਦੇ ਆ ਕਿ ਮਹਿਲਾਂ ਚੋਂ ਕਾਂਗਰਸ ਮੁਕਤ ਹੋਈ ਹੈਗੀ ਔਰ ਅੱਜ ਸਾਡੀ ਆਵਾਜ਼ ਸੁਣੀ ਜਾਣ ਲੱਗੀ ਹੈ। ਡਾਕਟਰ ਗਾਂਧੀ ਦੇ ਰੂਪ ਵਿੱਚ ਸਾਨੂੰ ਇੱਕ ਨਵਾਂ ਲੀਡਰ ਮਿਲਿਆ ਜਿਹੜਾ ਕਿ ਆਪਣੇ ਕਿੱਤੇ ਵਿੱਚ ਇਮਾਨਦਾਰ ਹੈਗਾ, ਆਪਣੇ ਕੰਮਾਂ 'ਚ ਇਮਾਨਦਾਰ ਹੈਗਾ ਔਰ ਉਹਨੇ ਇੱਕ ਜਜ਼ਬੇ ਨਾਲ ਕਾਂਗਰਸ ਜੁਆਇਨ ਕੀਤੀ ਹੈ ਤਾਂ ਕਿ ਭਾਜਪਾ ਨੂੰ ਹਰਾਇਆ ਜਾ ਸਕੇ। ਤੇ ਉਹਨਾਂ ਨੂੰ ਪਤਾ ਕਿ ਡਾਕਟਰ ਗਾਂਧੀ ਦਾ ਕਿਹੋ ਜਿਹਾ ਕਿਰਦਾਰ ਹੈ। ਮੈਨੂੰ 5 ਸਾਲ ਦਾ ਮੇਰਾ ਐਮਪੀਸ਼ਿਪ ਦਾ ਪੀਰੀਅਡ ਵੀ ਦੇਖਿਆ, ਜੋ ਮੈਂ ਕੰਮ ਕੀਤੇ ਨੇ, ਰੇਲਵੇ ਡਬਲ ਲਾਈਨ ਹੋਈ ਹੈ, ਬਿਜਲੀਕਰਨ ਹੋਇਆ ਉਹਦਾ, ਪਾਸਪੋਰਟ ਦਫ਼ਤਰ ਆਇਆ, 1200 ਦੇ ਕਰੀਬ ਸਕੂਲਾਂ 'ਚ ਨਾ ਇਨਫਰਾਸਟ੍ਰਕਚਰ ਹੈ, ਬੈਂਚ, ਟਾਇਲਟ, ਆਰਓ ਸਿਸਟਮ ਦੇ ਕੇ ਉਹ ਸਾਰਾ ਬਦਲਿਆ ਹੈਗਾ ਹੈ, ਸ਼ਮਸ਼ਾਨ ਘਾਟਾਂ ਸਾਂਝੀਆਂ ਕੀਤੀਆਂ ਦਲਿਤਾਂ ਦੇ ਸਵਰਨ ਜਾਤਾਂ ਦੀਆਂ। ਸੋ ਇਹਨਾਂ ਕੰਮਾਂ ਨੂੰ ਲੋਕ ਯਾਦ ਕਰਦੇ ਨੇ ਤੇ ਮੈਨੂੰ ਪੂਰਾ ਯਕੀਨ ਹੈ ਕਿ ਲੋਕ ਤੁਸੀਂ ਇਹਦਾ ਨਤੀਜਾ ਚੋਣਾਂ ਦੇ ਬਾਅਦ ਦੇਖੋ।
ਡਾਕਟਰ ਗਾਂਧੀ ਨੇ ਪ੍ਰਾਪਤੀਆਂ ਗਿਣਾਈਆਂ, ਨਾਲ ਜ਼ਿਕਰ ਕੀਤਾ ਜਾਂਦਾ ਹੈ ਕਿ ਐਮਪੀ ਲੈਡ ਫੰਡ ਜਿਹੜਾ ਹੁੰਦਾ ਉਹਦਾ ਪ੍ਰੋਪਰ ਯੂਟਿਲਾਈਜੇਸ਼ਨ ਇੱਥੇ ਪਟਿਆਲੇ 'ਚ ਕੀਤੀ ਆ, ਪਰ ਉਸ ਤੋਂ ਬਾਅਦ ਵੀ ਲੋਕਾਂ ਨੂੰ ਕੀ ਕੰਮ ਨਹੀਂ ਪਸੰਦ ਆਏ ਸੀ ਜਿਹੜਾ 1,62,000 ਤੁਸੀਂ ਗੱਲ ਕਰਦੇ ਹੋ, ਜਾਂ ਪਾਰਟੀਆਂ, ਸਿਆਸੀ ਰਵਾਇਤੀ ਪਾਰਟੀਆਂ ਜਾਂ ਆਮ ਆਦਮੀ ਪਾਰਟੀ ਛੱਡਣਾ, ਇਹ ਕਈ ਕਾਰਨ ਭਾਰੀ ਪੈ ਗਏ?
ਨਹੀਂ, ਕਈ ਕਾਰਨ ਸੀਗੇ। ਪਹਿਲੇ ਆਜ਼ਾਦ ਉਮੀਦਵਾਰ ਹੁੰਦਾ ਹੈਗਾ ਜਾਂ ਇੱਕ ਨਵੀਂ ਪਾਰਟੀ ਦਾ ਉਮੀਦਵਾਰ ਹੁੰਦਾ, ਉਹਦਾ ਸਿੰਬਲ ਹੀ ਨਹੀਂ ਲੋਕਾਂ ਤੱਕ ਪਹੁੰਚ ਪਾਉਂਦਾ ਹੈਗਾ ਲੱਖਾਂ ਕਰੋੜਾਂ ਲੋਕਾਂ ਨਾਲ, ਉਹ ਸੀਮਤਾਈ ਸੀਗੀ ਤੇ ਬਹੁਤ ਸਾਰੇ ਲੋਕਾਂ ਨੇ ਝਾੜੂ ਸਮਝ ਕੇ ਝਾੜੂ ਨੂੰ ਮੇਰੀਆਂ ਵੋਟਾਂ ਪੈ ਗਈਆਂ ਹੈਗੀਆਂ।
ਠੀਕ ਹੈ।
ਸੋ ਪਰ ਫਿਰ ਵੀ ਇੱਕ ਆਜ਼ਾਦ ਉਮੀਦਵਾਰ ਤੌਰ ਤੇ 1,62,000 ਵੋਟ ਲੈ ਕੇ ਖੜਨਾ ਔਰ ਉਸ ਸਿਆਸੀ ਮਾਹੌਲ ਜਦੋਂ ਦੇਸ਼ ਵਿੱਚ ਪੂਰਾ ਤਣਾਅ ਵਾਲਾ ਮਾਹੌਲ ਸੀਗਾ ਤੇ ਇੱਕ ਪੂਰੀ ਗਹਿ ਗੱਚ ਕੰਪੇਨ ਸੀਗੀ, ਮੈਨੂੰ ਲੱਗਦਾ ਕਾਫੀ ਵੱਡੀ ਪ੍ਰਾਪਤੀ ਹੈ।
ਕਾਫੀ ਵੱਡੀ ਪ੍ਰਾਪਤੀ ਮੰਨਦੇ ਹੋ, ਪਰ ਐਤਕੀ ਇਹ ਪ੍ਰਾਪਤੀ ਨੂੰ ਹੋਰ ਕਿੰਨਾ ਵੱਡਾ ਕਰ ਰਹੇ ਹੋ?
ਬਹੁਤ ਜ਼ਿਆਦਾ ਵੱਡਾ ਹੋਊਗਾ ਕਿ ਇਸ ਵਾਰ ਮੇਰੇ ਕੋਲ ਜਿਵੇਂ ਪਹਿਲੀ ਵਾਰ ਕੀ ਹੋਇਆ 14 ਵਿੱਚ ਗਾਂਧੀ ਸੀਗਾ, ਆਪ ਸੀਗੀ, ਤੇ ਦੋਨੇ ਗੱਲਾਂ ਮੈਟਰ ਕਰਦੀਆਂ।
ਠੀਕ ਹੈ, ਠੀਕ ਹੈ,
ਜਿਹੜਾ ਕੈਂਡੀਡੇਟ ਹੈ ਉਹਦੀ ਮਕਬੂਲੀਅਤ ਕਿੰਨੀ ਕੁ ਹੈ, ਕਿੰਨਾ ਕੁ ਲੋਕਾਂ 'ਚ ਪਾਪੂਲਰ ਹੈ, ਲੋਕ ਕਿੰਨਾ ਐਕਸੈਪਟ ਕਰਦੇ ਹੈਗੇ।
ਬਿਲਕੁਲ
ਦੂਜਾ ਉਹਦੇ ਕੋਲ ਝੰਡਾ ਕਿਹੜਾ, ਪਾਰਟੀ ਕਿਹੜੀ ਹੈਗੀ।
ਠੀਕ ਹੈ।
ਮੈਂ ਤੁਹਾਨੂੰ ਵਾਅਦੇ ਦਾਅਵੇ ਨਾਲ ਕਹਿ ਸਕਦਾ ਕਿ ਜੇ ਪਹਿਲੀ ਵਾਰ ਗਾਂਧੀ ਕੋਲ ਆਪ ਨਾ ਹੁੰਦੀ, ਆਪ ਕੋਲ ਗਾਂਧੀ ਨਾ ਹੁੰਦਾ, ਤਾਂ ਸੀਟ ਜਿੱਤੀ ਨਹੀਂ ਜਾ ਸਕਦੀ ਸੀ।
ਤੁਸੀਂ ਕਹਿੰਦੇ ਹੋ ਝੰਡਾ ਬੜਾ ਮੈਟਰ ਕਰਦਾ ਤੇ
ਮੈਟਰ ਕਰਦਾ, ਪਾਰਟੀ ਮੈਟਰ ਕਰਦੀ ਹੈ। ਜੋ ਪਾਰਟੀ ਦਾ ਵਕਾਰ ਸੀ ਉਸ ਵੇਲੇ ਆਮ ਆਦਮੀ ਪਾਰਟੀ ਦਾ, ਜੇ ਮੇਰੇ ਕੋਲ ਨਾ ਹੁੰਦਾ ਗਾਂਧੀ ਆਪਣੇ ਸਿਰ ਤੇ ਨਹੀਂ ਜਿੱਤਦਾ ਸੀਗਾ। ਤੇ ਦੂਜੇ ਪਾਸੇ ਜੇ ਆਪ ਕੋਲ ਗਾਂਧੀ ਨਾ ਹੁੰਦਾ ਤਾਂ ਵੀ ਮਹਿਲ ਨਹੀਂ ਸੀ ਹਾਰਦੇ।
ਠੀਕ,
ਮੈਨੂੰ ਪੱਕਾ ਅਹਿਸਾਸ ਹੈ, ਤੁਸੀਂ ਲਿਖ ਕੇ ਲੈ ਲਓ।
ਠੀਕ ਹੈ।
ਇਹ
ਮਤਲਬ ਦੋਵਾਂ ਨੂੰ ਇੱਕ ਦੂਜੇ ਦੀ ਲੋੜ ਸੀ, ਦੋਵੇਂ ਆਧਾਰਿਤ ਸੀ ਇੱਕ ਦੂਜੇ ਦੇ।
ਬੇਲ ਦੋਵੇਂ ਆਧਾਰ, ਹੁਣ ਵੀ ਦੋਨੇ ਆਧਾਰ ਹੈ। ਇੱਕ ਮੇਰੀ ਆਪਣੀ ਲੋਕਾਂ ਜੋ ਇੱਕ ਲੋਕਾਂ ਜੋ ਮੇਰੀ ਰਿਸਪੈਕਟ ਹੈਗੀ, ਲੋਕ ਮੈਨੂੰ ਪਿਆਰ ਕਰਦੇ ਨੇ। ਦੂਜਾ ਕਾਂਗਰਸ ਪਾਰਟੀ ਦਾ ਮੇਰੇ ਕੋਲ ਝੰਡਾ ਹੈਗਾ, ਕਾਂਗਰਸ ਪਾਰਟੀ ਦਾ ਚੁਣਾਵ ਚਿੰਨ੍ਹ ਹੈਗਾ।
ਠੀਕ ਹੈ।
ਦੋਨੋਂ ਰਲ ਕੇ ਬਹੁਤ ਵੱਡੀ ਜਿੱਤ।
ਪਰ ਕਾਂਗਰਸ ਦੇ ਬਹੁਤ ਲੀਡਰ ਜਿਹੜੇ ਛੱਡ ਕੇ ਭਾਜਪਾ ਚਲੇ ਗਏ, ਉਹ ਕਹਿੰਦੇ ਨੇ, ਜਾਂ ਹੋਰ ਪਾਰਟੀਆਂ ਨੂੰ ਛੱਡ ਕੇ ਚਲੇ ਗਏ, ਉਹ ਕਹਿੰਦੇ ਨੇ ਵੀ ਪੰਜਾਬ ਦਾ ਵਿਕਾਸ ਤਾਂ ਹੁਣ ਕੇਂਦਰ ਨਾਲ ਰਲ ਕੇ ਹੀ ਕੀਤਾ ਜਾ ਸਕਦਾ ਹੈ ਤੇ ਉਹ ਵਿਕਾਸ ਭਾਜਪਾ ਹੀ ਕਰਾ ਸਕਦੀ ਹੈ।
ਕੇਂਦਰ ਤਾਂ ਜਿਹੜਾ ਭਾਜਪਾ ਦਾ ਕੇਂਦਰੀਕਰਨ ਦੇ ਹੱਕ 'ਚ ਹੈਗਾ, ਚਾਹੀਦਾ ਵਿਕੇਂਦਰੀਕਰਨ, ਉਹ ਸੈਂਟਰ ਹੀ ਸਕੇ, ਚਾਹੀਦੀ ਡੀਸੈਂਟਰਲਾਈਜੇਸ਼ਨ।
ਠੀਕ ਹੈ,
ਇੱਕ ਅਕਾਲੀਆਂ ਨੇ ਝੰਡਾ ਚੁੱਕਿਆ ਸੀ ਕਿਸੇ ਵੇਲੇ ਪੰਜਾਬ ਦੇ ਹੱਕਾਂ ਦਾ, ਫੈਡਰਲਿਜ਼ਮ ਦਾ, ਰਾਜਾਂ ਦੇ ਵੱਧ ਅਧਿਕਾਰਾਂ ਦਾ, ਅਨੰਦਪੁਰ ਦੇ ਮਤੇ ਦਾ।
ਬਿਲਕੁਲ ਬਿਲਕੁਲ।
ਉਹ 30 ਸਾਲ ਤੋਂ ਉਹ ਛੱਡ ਕੇ ਭਾਜਪਾ ਦੀ ਗੋਦੀ ਚੜ੍ਹੇ ਰਹੇ, ਭਾਜਪਾ ਦੇ ਘਨੇੜੀ ਤੇ ਚੜ੍ਹੇ ਰਹੇ, ਤੇ ਹੁਣ ਉਤਰੇ ਨੇ ਉਹ ਵੀ ਜਦੋਂ ਲੋਕਾਂ ਨੇ ਥੱਲਿਓਂ ਇਹਨਾਂ ਨੂੰ ਮਤਲਬ ਇਹਨਾਂ ਨੂੰ ਚਿਮਟੀ ਨਾਲ ਛੂਹਣ ਨੂੰ ਤਿਆਰ ਨਹੀਂ ਸੀਗੀ। ਨਾਲ ਭਾਜਪਾ ਨਾਲ ਯਾਰੀ, ਨਾਲ ਨਸ਼ੇ ਜੁੜ ਗਏ ਸੀਗੇ, ਨਹੀਂ ਪਤਾ, ਮੈਂ ਨਹੀਂ ਕਹਿ ਸਕਦਾ, ਨਾਲ ਬੇਅਦਬੀ ਜੁੜ ਗਈ ਸੀਗੀ ਨਹੀਂ ਸੀਗੀ, ਮੈਂ ਨਹੀਂ ਕਹਿ ਸਕਦਾ। ਪਰ ਉਹ ਸਾਰੀ ਗੱਲਾਂ ਜੁੜ ਕੇ ਅੱਜ ਜਿਹੜੀ ਮਤਲਬ ਅਕਾਲੀ ਦਲ ਹੈਗਾ ਉਹ ਲੋਕਾਂ 'ਚ ਮੁੜ ਕੇ ਆਪਣੀ ਭੱਲ ਨਹੀਂ ਬਣਾ ਸਕੀ, ਦਾਗ ਨਹੀਂ ਧੋ ਸਕੀ।
ਠੀਕ ਹੈ।
ਇੱਕ ਹੁੰਦਾ ਨਾ ਕਿ ਲਾਈਕ ਨਹੀਂ ਕਰਨਾ, ਲੋਕੀ ਨਫ਼ਰਤ ਕਰਨ ਲੱਗ ਪਏ ਆ, ਕਿਉਂਕਿ ਟਕਸਾਲੀ ਜਿਹੜਾ ਅਕਾਲੀ ਜਿਹੜਾ ਲੀਡਰਸ਼ਿਪ ਹੈ, ਅਕਾਲੀ ਜੋ ਲੀਡਰ ਸੀਗੇ ਉਹ ਛੱਡ ਚੁੱਕੇ ਨੇ, ਜਿਹੜੇ ਜੇਲ੍ਹਾਂ ਕੱਟਦੇ ਸੀਗੇ, ਮੋਰਚੇ ਲਾਉਂਦੇ ਸੀਗੇ।
ਠੀਕ ਹੈ।
ਨਵੀਂ ਜਿਹੜਾ ਅਕਾਲੀ ਦਲ ਆਇਆ ਹੈਗਾ ਉਹ ਅਕਾਲੀ ਦਲ ਲੋਕਾਂ 'ਚ ਆਪਣੇ ਪੈਰ ਨਹੀਂ ਜਮਾ ਸਕਿਆ। 2.5 ਸਾਲ ਆਮ ਆਦਮੀ ਪਾਰਟੀ ਦੀ ਇੰਨੀ ਭੈੜੀ ਕਾਰਗੁਜ਼ਾਰੀ ਦੇ ਬਾਵਜੂਦ ਔਰ ਅਕਾਲੀਆਂ ਵੱਲੋਂ ਜ਼ੋਰ ਲਾਉਣ ਦੇ ਬਾਵਜੂਦ ਉਹ ਜਿਹੜੀ ਇੱਕ ਪਾਰਟੀ ਰਫਤਾਰ ਫੜਨੀ ਸੀਗੀ ਚੋਣਾਂ ਵੇਲੇ ਵੀ, ਉਹ ਕਿਤੇ ਨਜ਼ਰ ਨਹੀਂ ਆ ਰਹੀ।
ਜਿਹੜੇ ਹਲਕੇ 'ਚ ਚੱਲੇ ਆ ਡਾਕਟਰ ਸਾਹਿਬ, ਇਹ ਨਾ ਹਲਕਾ ਕਹਿੰਦੇ ਅਕਾਲੀਆਂ ਦੇ ਹੱਥੋਂ ਤਾਂ ਕਾਫੀ ਚਿਰ ਦਾ ਗਿਆ ਹੋਇਆ ਤੇ ਕਾਂਗਰਸ ਹੱਥੋਂ ਉਦੋਂ ਜ਼ਿਆਦਾ ਚਿਰ ਦਾ ਗਿਆ ਹੋਇਆ ਹਲਕਾ ਆ, ਤਾਂ ਕਿਵੇਂ ਇਹ ਚੀਜ਼ਾਂ ਨੂੰ ਜਿਹੜੀਆਂ ਆਧਾਰਿਤ ਹੈਗੀਆਂ ਨੇ ਚੀਜ਼ਾਂ, ਕਿਉਂਕਿ ਵੋਟ ਬੈਂਕ ਤਾਂ ਜੁੜੇ ਹੁੰਦਾ ਨਾ, ਇਹਨਾਂ ਦੀ ਕੈਲਕੂਲੇਸ਼ਨ ਕਿਵੇਂ ਸੈੱਟ ਕਰ ਰਹੇ ਹੋ ਜਾਂ ਲੋਕਾਂ ਨੂੰ ਕਿਵੇਂ ਅਟਰੈਕਟ ਕਰ ਰਹੇ ਹੋ ਕਿ ਕਾਂਗਰਸ ਇੱਥੋਂ ਵੋਟ ਆ ਜੇ? ਹਾਲਾਂਕਿ ਰਾਜਪੁਰਾ ਉਹ ਨਾਰਾਜ਼ ਨਜ਼ਰ ਆਇਆ ਜਾਂ ਲਾਲ ਸਿੰਘ ਦਾ ਏਰੀਆ ਨਾਰਾਜ਼ ਨਜ਼ਰ ਆਇਆ ਸੀ, ਉਹਨਾਂ ਨੂੰ ਕਿਵੇਂ ਗਾਂਧੀ ਆਪਣੇ ਵੱਲ ਕੇਂਦਰਿਤ ਕਰ ਰਹੇ?
ਦੇਖੋ, ਪਾਰਟੀ ਆਉਂਦੇ ਆ, ਅੰਦਰੂਨੀ ਵਿਰੋਧ ਹੁੰਦੇ ਹੈਗੇ ਆ, ਪਰ ਜਦੋਂ ਟਿਕਟ ਕਿਸੇ ਨੂੰ ਮਿਲ ਜਾਂਦੀ ਹੈ ਤਾਂ ਯਕੀਨਨ ਉਹ ਸਾਰੇ ਬੰਦੇ ਪਾਰਟੀ ਦੇ ਹਿੱਤਾਂ ਵਾਸਤੇ ਕੰਮ ਕਰਦੇ ਆ। ਜਿਸ ਬੰਦੇ ਦਿਲ 'ਚ ਕਾਂਗਰਸ ਹੈ, ਜਿਸ ਦਿਲ 'ਚ ਜਮਹੂਰੀਅਤ ਹੈ, ਜਿਸ ਦਿਲ ਵਿੱਚ ਸੰਵਿਧਾਨ ਹੈਗਾ, ਉਹ ਲਾਜ਼ਮੀ ਤੌਰ ਤੇ ਮੇਰੇ ਵਾਸਤੇ ਕੰਮ ਕਰੂਗਾ, ਪਾਰਟੀ ਵਾਸਤੇ ਕੰਮ ਕਰੂਗਾ ਔਰ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਈ ਜਾਊਗੀ ਹੈਗਾ। ਔਰ ਦੂਜੀ ਤਾਂ ਗੱਲ ਹੈਗੀ ਹੈ, ਇਸ ਗੱਲ ਤਅੱਲਕ ਡੇਰਾਬੱਸੀ ਤਅੱਲਕ ਹੈ, ਉੱਥੇ ਸਾਡੇ ਜਿਹੜੇ ਮਤਲਬ ਹਲਕਾ ਇੰਚਾਰਜ ਨੇ ਦੁਪਿੰਦਰ ਢਿੱਲੋਂ ਹੋਣੀ, ਉਹ ਬਹੁਤ ਮਕਬੂਲ ਲੀਡਰ ਨੇ, ਡਾਊਨ ਟੂ ਅਰਥ ਬੰਦੇ ਨੇ, ਲੋਕਾਂ ਨਾਲ ਉਹਦੀ ਨਿੱਜੀ ਬਹੁਤ ਹੀ ਵੱਡੇ ਪੱਧਰ ਤੇ ਲਿੰਕ ਨੇ, ਸੰਪਰਕ ਨੇ।
ਜੀ ਜੀ
ਤੇ ਜਦੋਂ ਮੈਂ ਦਫ਼ਤਰ ਉਦਘਾਟਨ ਕਰਨ ਗਿਆ ਤਾਂ ਮੈਂ ਦੇਖਿਆ ਕਿ ਸੈਂਕੜੇ ਲੋਕਾਂ ਨੂੰ ਬਾਈ ਨੇਮ ਉਹ ਸੰਬੋਧਿਤ ਹੋ ਰਹੇ ਸੀ ਔਰ ਰਿਸੀਵ ਕਰ ਰਹੇ ਸੀਗੇ। ਸੋ ਇੱਕ ਮਕਬੂਲ ਲੀਡਰ ਨੇ, ਸ਼ਰੀਫ ਨੇ, ਸ਼ਰੀਫ ਇਨਸਾਨ ਨੇ, ਡਾਊਨ ਟੂ ਅਰਥ ਬੰਦੇ ਨੇ ਤੇ ਉਹਨਾਂ ਦਾ ਇਲਾਕੇ 'ਚ ਖਾਸਾ ਪ੍ਰਭਾਵ ਹੈਗਾ। ਮੈਨੂੰ ਲੱਗਦਾ ਉਹਨਾਂ ਦਾ ਜਿਹੜਾ ਨਿੱਜੀ ਸ਼ਖਸੀਅਤ ਹੈਗੀ ਹੈ, ਉਹ ਪਾਰਟੀ ਨੂੰ ਬਹੁਤ ਫਾਇਦਾ ਫਾਇਦਾ
ਅੱਛਾ, ਵਰਕਰਾਂ ਦੀ ਕੋਈ ਨਾਰਾਜ਼ਗੀ ਤਾਂ ਨਹੀਂ? ਕਹਿੰਦੇ ਗਾਂਧੀ ਸਾਹਿਬ ਨੇ ਕੋਈ ਬਿਆਨ ਦਿੱਤਾ ਸੀ, ਕਹਿੰਦੇ ਮੈਂ ਵਰਕਰਾਂ ਦੇ ਭੋਗ ਤੇ ਜਾਂ ਉਹ ਪ੍ਰੋਗਰਾਮਾਂ ਤੇ ਨਹੀਂ ਆਉਣਾ।
ਉਹ ਨਹੀਂ, ਉਹ ਤੁਹਾਡੇ ਮੀਡੀਆ ਦੀ ਸ਼ੈਤਾਨੀ ਹੈਗੀ ਹੈ ਉਹ ਤਾਂ।
ਨਹੀਂ, ਬਿਆਨ ਤੁਹਾਡਾ ਹੀ ਸੀ
ਨਹੀਂ, ਬਿਆਨ ਮੇਰਾ ਸੀ, ਮੈਂ ਹੋਰ ਤਰ੍ਹਾਂ ਕਿਹਾ ਸੀਗਾ ਕਿ ਜਿਹੜੇ ਮਤਲਬ ਜ਼ਰੂਰੀ ਕੰਮ ਹੈਗੇ, ਪਾਰਲੀਮੈਂਟ ਦਾ ਕੰਮ ਕੀ ਹੈ ਕਿ we are called law maker, ਜਿਹੜੇ ਪਟਿਆਲਾ ਨਾਲ ਸੰਬੰਧਿਤ ਮਾਮਲੇ ਉਹ ਲੈ ਕੇ ਆਣੇ ਹੈਗੇ ਆ।
ਜੀ। ਬਿਲਕੁਲ।
ਉਹ ਜਿਵੇਂ ਰੇਲਵੇ ਹੋਇਆ, ਉਹ ਸੈਂਟਰ ਤੋਂ ਆਉਣਾ ਸੀਗਾ, ਪਾਸਪੋਰਟ ਦਫ਼ਤਰ ਸੈਂਟਰ ਤੋਂ ਆਉਣਾ ਸੀਗਾ।
ਠੀਕ ਹੈ, ਠੀਕ ਹੈ,
ਇਹ ਮੇਰੇ ਮੁੱਖ ਕੰਮ ਹੈਗੇ ਆ। ਇਸ ਤੋਂ ਇਲਾਵਾ ਜਿਹੜੇ ਹੋਰ ਕੰਮ ਹੈਗੇ, ਉਹ ਐਡਾ ਵੱਡਾ ਹਲਕਾ ਹੈਗਾ, ਉਹ ਨਹੀਂ ਜਾਇਆ ਜਾ ਸਕਦਾ ਕਈ ਵਾਰ ਜਾਂ ਨਹੀਂ ਕੀਤਾ ਜਾ ਸਕਦਾ। 13 9 ਵਿਧਾਨ ਸਭਾ ਹਲਕਿਆਂ 'ਚ ਜੇ ਤੁਸੀਂ ਹਰ ਥਾਂ ਜਾਣ ਦੀ ਗੱਲ ਕਰੋ ਤਾਂ ਮੇਰਾ ਸਾਰਾ ਦਿਨ ਇਸੇ ਕੰਮ 'ਚ ਨਿਕਲ ਸਕਦਾ। ਸੋ ਮੈਂ ਹੋਰ ਕੰਮ ਕਰਨ ਮੈਨੂੰ ਕੋਈ ਟਾਈਮ ਨਹੀਂ ਮਿਲੂਗਾ ਔਰ ਲੋਕਾਂ ਦੀਆਂ ਆਸਾਂ ਵਧੀ ਜਾਣਗੀਆਂ।
ਠੀਕ ਹੈ,
ਔਰ ਦੂਜੀ ਗੱਲ, ਜੇ ਤੁਸੀਂ ਵੱਡੇ ਬੰਦੇ ਦੇ ਭੋਗ ਤੇ ਚੱਲ ਗਏ, ਛੋਟੇ ਤੇ ਨਾ ਗਏ, ਕਹਿਣਗੇ ਇਹ ਤਾਂ ਵੱਡੇ ਨਾਰਾਜ਼ਗੀਆਂ ਹੁੰਦੀਆਂ ਹੈਗੀਆਂ।
ਨਾਰਾਜ਼ਗੀਆਂ ਹੋ ਗਈਆਂ।
ਸੋ ਤੁਹਾਨੂੰ ਜਾਣਾ ਵੀ ਪਊਗਾ, ਤੁਹਾਨੂੰ ਕੋਈ ਰਿਸਟ੍ਰੇਂਟ ਵੀ ਲਾਣੀ ਪਊਗੀ।
ਠੀਕ ਹੈ,
ਮੈਂ ਇੰਨੀ ਗੱਲ ਕਹੀ ਸੀਗੀ।
ਠੀਕ ਹੈ। ਡਾਕਟਰ ਸਾਹਿਬ, ਡਾਕਟਰ ਬਲਬੀਰ ਜਿਹੜੇ ਸਿਹਤ ਦੀ ਕ੍ਰਾਂਤੀ ਦਾ ਜ਼ਿਕਰ ਕਰ ਰਹੇ ਨੇ, ਸਿੱਖਿਆ ਦੀ ਕ੍ਰਾਂਤੀ ਦਾ ਜ਼ਿਕਰ ਕਰ ਰਹੇ ਨੇ, ਆਮ ਆਦਮੀ ਪਾਰਟੀ ਦੇ 2 ਸਾਲ ਦੇ ਕੰਮਾਂ ਦਾ ਜ਼ਿਕਰ ਕਰ ਰਹੇ ਨੇ, ਤੁਹਾਨੂੰ ਲੱਗਦਾ ਆ ਕਾਂਗਰਸ ਨੂੰ ਜ਼ਿਆਦਾ ਤੌਰ ਤੇ ਕਿਤੇ ਨਾ ਕਿਤੇ ਅਸਰ ਪਾ ਰਹੀ ਹੈ ਉਹ ਚੀਜ਼ਾਂ, ਜਾਂ ਖਾਸ ਤੌਰ ਤੇ 600 ਯੂਨਿਟ, ਕਿ ਜਿਹੜਾ ਕੰਮ ਕਾਂਗਰਸ ਨੂੰ ਕਰ ਲੈਣਾ ਚਾਹੀਦਾ ਸੀ ਜਾਂ ਉਹ ਕਹਿੰਦੇ ਨੇ 70 ਸਾਲਾਂ ਤੋਂ ਜਿਹੜਾ ਕੰਮ ਨਹੀਂ ਹੋਇਆ ਉਹ ਅਸੀਂ 2 ਸਾਲਾਂ 'ਚ ਕਰਕੇ ਦਿੱਤਾ?
ਚੰਨੀ ਸਾਹਿਬ ਨੇ ਬਿਜਲੀ ਦੇ ਬਿੱਲ ਸਲੈਸ਼ ਕਰ ਦਿੱਤੇ ਸੀਗੇ, ਇਹਨਾਂ ਕੋਲ ਵਾਧੂ ਕੰਮ ਨਹੀਂ ਕੀਤਾ।
ਠੀਕ ਹੈ,
ਜਿੰਨੀ ਬਿਜਲੀ ਹੋਰ ਵੱਧ ਘਟਾਈ ਥੋੜੀ ਬਹੁਤੀ, ਉਹ 70,000 ਕਰੋੜ ਦਾ ਕਰਜ਼ਾ ਚੜਾ ਕੇ ਉੱਥੋਂ ਪੈਸੇ ਲੈਂਦੇ ਹੈਗੇ ਆ। ਸਰੋਤ ਕਿੱਥੋਂ ਪੈਦਾ ਹੋਣੇ ਸੀ? ਪੰਜਾਬ ਦੇ ਸਾਧਨ ਕਿੱਥੋਂ ਪੈਦਾ ਹੋਣੇ ਸੀ? ਜਿਹੜੇ ਕੇਜਰੀਵਾਲ ਤੁਹਾਡੇ ਚੈਨਲ ਤੇ ਕਹਿ ਰਿਹਾ ਸੀਗਾ ਕਿ 50,000 ਕਰੋੜ ਤਾਂ ਜੇਬ 'ਚ ਲਈ ਬੈਠਾ ਹੈਗਾ। ਤੁਸੀਂ ਸੁਣੀ ਹੋਣੀ ਇੰਟਰਵਿਊ ਕਿ 20 ਕਰੋੜ ਰੇਤੇ 'ਚ ਬਜਰੀ 'ਚ ਆਊਗਾ, 30 ਕਰੋੜ ਜਿਹੜਾ 30,000 ਕਰੋੜ ਰਿਸ਼ਵਤ 'ਚ ਆਊਗਾ, 20,000 ਕਰੋੜ ਰੇਤੇ ਬਜਰੀ 'ਚ ਆਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ। ਠੀਕ ਹੈ,
ਕਿੱਥੇ ਗਿਆ ਉਹ ਪੈਸਾ? ਕਿਉਂ ਕਰਜ਼ਾ ਚੁੱਕਿਆ 78,000 ਕਰੋੜ?
ਤੋ ਜਿੱਥੇ ਤੱਕ ਮਹੱਲਾ ਕਲੀਨਿਕਾਂ ਦੀ ਗੱਲ ਹੈ, ਫਰਾਡੂ ਮਾਡਲ ਹੈ। ਦਿੱਲੀ ਇੱਕ ਸਿਟੀ ਸਟੇਟ ਹੈ, ਪੰਜਾਬ ਪੂਰਾ ਸੂਰਾ ਰਾਜ ਹੈਗਾ। ਪੰਜਾਬ ਕੋਲ ਆਪਣਾ ਸਿਹਤ ਢਾਂਚਾ ਹੈਗਾ, ਵਿੱਦਿਅਕ ਢਾਂਚਾ ਹੈਗਾ। ਪਹਿਲਾਂ ਹੀ ਪੰਜਾਬ ਪਹਿਲੇ ਨੰਬਰ ਤੇ ਆਉਂਦਾ ਰਿਹਾ ਸਰਵੇ ਵਿੱਚ ਪਿਛਲੇ 3-4 ਸਾਲ ਤੋਂ, ਇਹਨਾਂ ਦੇ ਪਹਿਲਾਂ ਵੀ।
ਜੀ ਜੀ ਜੀ
ਸੋ ਇਹ ਬਕਵਾਸ ਹੈਗਾ। ਇਹਨਾਂ ਦਾ ਕੰਮ ਹੈ ਕਿ ਪੁਰਾਣੇ ਸਰਕਾਰਾਂ ਦੇ ਕੀਤੇ ਕੰਮ ਨੂੰ ਲਿਪਾ ਪੋਚੀ ਕਰਕੇ, ਰੰਗ ਰੋਗਨ ਕਰਕੇ, ਸੁਰਖੀ ਬਿੰਦੀ ਲਾ ਕੇ ਆਪਣੀਆਂ ਪ੍ਰਾਪਤੀਆਂ ਦੇ ਤੌਰ ਤੇ ਪੇਸ਼ ਕਰਨਾ ਤੇ ਲੋਕਾਂ 'ਚ ਬੱਲੇ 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 ਖੱਟਣੀ ਹੈਗੀ ਹੈ, ਔਰ ਬਾਅਦ ਉਹਦੀ ਇਸ਼ਤਿਹਾਰਬਾਜ਼ੀ ਕਰਕੇ ਸਾਰੇ ਹਿੰਦੁਸਤਾਨ 'ਚ ਪਹੁੰਚਾਉਣਾ ਕਿ ਪੰਜਾਬ 'ਚ ਇਨਕਲਾਬ ਆ ਗਿਆ, ਰਿਸ਼ਵਤ ਬੰਦ ਹੋ ਗਈ। ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਕਿੰਨੀ ਕੁ ਰਿਸ਼ਵਤ ਬੰਦ ਹੋਈ ਹੈ।
ਨਹੀਂ, ਪਰ ਤੁਹਾਨੂੰ ਨਹੀਂ ਲੱਗਦਾ ਜੇ ਮੁਹੱਲਾ ਕਲੀਨਿਕ ਦੇ ਜ਼ਿਕਰ ਕਰਦੇ ਨੇ ਜਿਹੜਾ ਇਹ ਕਨਸੈਪਟ ਕਿਤੇ ਠੀਕ ਨਹੀਂ ਹੈ?
ਬਿਲਕੁਲ ਬਕਵਾਸ, ਬਿਲਕੁਲ ਬਕਵਾਸ ਹੈਗਾ। ਨਾ ਨਾ, ਗਲਤ ਹੈ। 9 ਤੋਂ 3 ਤੱਕ ਹੈਗਾ, 6 ਘੰਟੇ ਵਾਸਤੇ।
ਜੀ, ਠੀਕ ਹੈ,
9 ਤੋਂ ਪਹਿਲਾਂ ਬੰਦਾ ਬਿਮਾਰ ਨਹੀਂ ਹੁੰਦਾ, 3 ਤੋਂ ਬਾਅਦ ਬੰਦਾ ਬਿਮਾਰ ਨਹੀਂ ਹੁੰਦਾ ਹੈਗਾ।
ਠੀਕ ਹੈ, ਠੀਕ ਹੈ,
ਸਗੋਂ ਜਿਹੜਾ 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 ਰੈਗੂਲਰ ਸਟਾਫ ਭਰਤੀ ਸੀਗਾ ਹਸਪਤਾਲਾਂ ਵਿੱਚ, ਠੇਕੇ ਤੇ ਡਾਕਟਰ ਰੱਖੇ ਹੋਏ ਆ। ਕੋਈ ਮਤਲਬ ਉੱਥੇ ਇੰਟੈਲੀਜੈਂਟ, ਜਿਵੇਂ ਹੁੰਦਾ ਕੁਆਲੀਫਾਈਡ ਡਾਕਟਰ ਉੱਥੇ ਹੈ ਨਹੀਂ ਉਸ ਕਿਸੇ ਕੋਈ ਸਪੈਸ਼ਲਟੀ ਦਾ ਕੋਈ, ਸਿਰਫ ਸਿਰ ਦੁਖਣ ਦੀਆਂ ਜਾਂ ਹੋਰ ਟੱਟੀਆਂ ਦੀਆਂ ਦਵਾਈਆਂ ਮਿਲਦੀਆਂ ਹੈਗੀਆਂ।
ਠੀਕ ਹੈ।
ਜਾਂ ਜੋ ਇਹ ਬਕਵਾਸ ਸਿਸਟਮ ਹੈ, ਸਿਰਫ ਕੇਜਰੀਵਾਲ ਦਾ ਜਿਹੜਾ ਮੂੰਹ ਚਮਕਾਉਣ ਵਾਸਤੇ, ਉਹਦਾ ਚਿਹਰਾ ਚਮਕਾਉਣ ਵਾਸਤੇ ਇਹ ਪੰਜਾਬ ਦਾ ਸਰੋਤ, ਜਿਹੜੇ ਪਹਿਲਾਂ ਸਿਹਤ ਦਾ ਜੋ ਵੀ ਸੀਗੀ ਸਿਸਟਮ, ਉਹਨੂੰ ਬਰਬਾਦ ਕਰ ਦਿੱਤਾ ਇਹਨਾਂ ਨੇ।
ਕੇਜਰੀਵਾਲ ਸਾਹਿਬ ਜ਼ਮਾਨਤ ਤੇ ਆ ਕੇ ਬਾਹਰ ਕੋਈ ਫਰਕ ਪੈਂਦਾ ਨਜ਼ਰ ਆਊਗਾ?
ਨਹੀਂ, ਪੰਜਾਬ 'ਚ ਉਹਦਾ ਜਲਵਾ ਖਤਮ ਹੋ ਚੁੱਕਿਆ, ਉਹਦਾ ਕੋਈ ਪੰਜਾਬ ਜਲਵਾ ਨਹੀਂ ਹੈਗਾ, ਕੋਈ ਉਹਨੂੰ ਸਪੋਰਟ ਨਹੀਂ ਹੈਗੀ। ਜਿਸ ਤਰ੍ਹਾਂ ਪੰਜਾਬ ਦੇ ਰਾਜ ਸਭਾ ਦੇ ਮੈਂਬਰ ਪੰਜਾਬ ਦਾ ਹੱਕ ਮਾਰ ਕੇ ਬਾਹਰੋਂ ਭੇਜੇ ਰਾਜ ਸਭਾ ਦੇ ਮੈਂਬਰ, ਔਰ ਜਿਸ ਤਰ੍ਹਾਂ ਪੰਜਾਬ ਦੇ ਸਾਧਨਾਂ ਸਰੋਤਾਂ ਦੀ ਉਹ ਮਤਲਬ ਵਰਤੋਂ ਕਰਕੇ ਪੰਜਾਬ ਦੇ ਸਾਧਨ ਲੁੱਟ ਰਿਹਾ ਹੈਗਾ, ਲੁਟਵਾ ਰਿਹਾ ਹੈਗਾ, ਔਰ ਜਿਸ ਤਰ੍ਹਾਂ ਪੰਜਾਬ ਦਿੱਲੀਓਂ ਚਲਾਇਆ ਜਾ ਰਿਹਾ, ਲੋਕਾਂ 'ਚ ਬਹੁਤ ਨਾਰਾਜ਼ਗੀ ਹੈ ਕੇਜਰੀਵਾਲ ਦੇ ਖਿਲਾਫ।
ਜੀ ਜੀ ਤੁਸੀਂ ਕਹਿ ਰਹੇ ਹੋ ਉਹਨਾਂ ਦਾ ਕੋਈ ਜਲਵਾ ਨਹੀਂ, ਪਰ ਚਰਚਾਵਾਂ ਤਾਂ ਇਹ ਚੱਲ ਪਈਆਂ, ਸਿਆਸੀ ਮਾਹਿਰ ਇਹ ਕਹਿੰਦੇ ਨੇ ਕਿ ਰਾਹੁਲ ਗਾਂਧੀ ਦਾ ਜਲਵਾ ਘਟਾਉਣ ਦੇ ਲਈ ਉੱਤਰ ਦੇ ਵਿੱਚ ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਨੂੰ ਬਾਹਰ ਲਿਆਂਦਾ। ਸੱਚੀ ਗੱਲ ਹੈ?
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ। ਭਾਜਪਾ ਨੇ ਜਾਣ ਕੇ ਨਾ ਗ੍ਰਿਫਤਾਰ ਵੀ ਉਸ ਮੌਕੇ ਕੀਤਾ ਜਦੋਂ ਕਾਂਗਰਸ ਦੇ ਖਾਤੇ ਸੀਲ ਹੋਏ ਸੀਗੇ, ਜਾਂ ਜਿਹੜਾ ਜਿਹੜਾ ਸਕੈਮ ਬਾਹਰ ਆਇਆ ਸੀਗਾ ਟੈਕਸ ਜਿਹੜਾ ਇਹਦਾ ਮਤਲਬ ਇਲੈਕਟੋਰਲ ਬੌਂਡ ਦਾ, ਉਸ ਵੇਲੇ ਬਾਹਰ ਇਹਨੂੰ ਸਾਰੇ ਟੀਵੀ ਦਾ ਵਰਤਾਂਤ ਬਦਲਿਆ, ਕੇਜਰੀਵਾਲ ਕੇਜਰੀਵਾਲ ਹੋਣ ਲੱਗ ਪਈ।
ਜੀ ਜੀ
ਕਾਂਗਰਸ ਦੇ ਖਾਤੇ ਸੀਲ ਕਰਨੇ ਤੇ ਜਿਹੜਾ ਇਲੈਕਟੋਰਲ ਬੌਂਡ ਉਹ ਖੂਹ ਖਾਤੇ ਪੈ ਗਏ। ਸੋ ਇਹਨੂੰ ਲਿਆਂਦਾ ਵੀ ਉਸ ਵੇਲੇ ਸੀਗਾ ਜਦੋਂ ਇਹਨੂੰ ਭਾਜਪਾ ਨੂੰ ਲੋੜ ਸੀਗੀ, ਤੇ ਇਹਨੂੰ ਛੱਡੇ ਵੀ ਉਸ ਵੇਲੇ ਜਦੋਂ ਭਾਜਪਾ ਨੂੰ ਲੋੜ ਹੈਗੀ ਹੈ।
ਠੀਕ ਹੈ।
ਭਾਜਪਾ ਦੇ ਹਿੱਤਾਂ ਦੀ ਪੂਰਤੀ ਕਰਨ ਵਾਸਤੇ ਕੇਜਰੀਵਾਲ ਆਇਆ ਹੈਗਾ।
ਯਾਨੀ ਕਿ ਤੁਸੀਂ ਮੰਨਦੇ ਹੋ ਵੀ ਇੰਡੀਆ ਗੱਠਜੋੜ ਜਿਹੜੀ ਉੱਪਰ ਕੇਂਦਰ 'ਚ ਗੱਲ ਕੀਤੀ ਜਾਂਦੀ ਹੈ ਤਾਂ ਸੰਨ ਭਾਜਪਾ ਕਿਤੇ ਨਾ ਕਿਤੇ ਲਾ ਰਹੀ ਹੈ, ਇਸ ਤਰੀਕੇ ਨਾਲ ਲਾ ਰਹੀ ਹੈ।
ਬਿਲਕੁਲ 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 ਬਿਲਕੁਲ।
ਤੇ ਆਖਰੀ ਸਵਾਲ ਗਾਂਧੀ ਸਾਹਿਬ, 4 ਜੂਨ ਨੂੰ ਜਦੋਂ ਖਬਰਾਂ ਪੜ੍ਹੀਏ ਤਾਂ ਪਟਿਆਲੇ ਦੇ ਵਿੱਚੋਂ ਲੋਕਾਂ ਦੀ ਤੈਅ ਕੀਤੇ ਹੋਏ ਫੈਸਲੇ ਨੂੰ ਕਿਹੜੇ ਰੂਪ 'ਚ ਪੜ੍ਹੀਏ? ਜਾਂ ਗਾਂਧੀ ਸਾਹਿਬ ਜੇ 1,62,000 ਪੁਰਾਣੀ ਵੋਟ ਦੀ ਗੱਲ ਕਰਦੇ ਆ, ਨਾਲ ਕਾਂਗਰਸ ਦੀ ਵੋਟ ਦੀ ਗੱਲ ਕਰਦੇ ਆ, ਤਾਂ ਉਹ ਮਾਰਜਨ ਕੀ ਹੋਊ?
ਦੇਖੋ, ਮੈਂ ਕਹਿਣਾ ਬੜਾ ਮੁਸ਼ਕਲ ਹੈ, ਦਿਨਾਂ 'ਚ ਸਿਆਸਤ ਬਦਲਦੀ ਹੈ, ਪਰ ਜੇ 15 ਦਿਨ ਬਹੁਤ ਹੁੰਦੇ ਸਿਆਸਤ ਵਿੱਚ ਉਲਟ ਪੁਲਟ ਹੋਣ ਵਾਸਤੇ।
ਕੈਲਕੂਲੇਸ਼ਨ ਤੁਸੀਂ ਲਾ ਲਈ ਹੋਣੀ ਆ। ਜੀ,
ਸੋ ਮੈਂ ਇਦਾਂ ਦੀ ਕੋਈ ਗੈਰ ਵਿਗਿਆਨਕ ਗੱਲ ਨਹੀਂ ਕਰਦਾ ਜਿਹੜੀ ਨਾਨ ਫੈਕਚੁਅਲ ਹੋਵੇ। ਜਿਹੜੀ ਗੱਲ ਇਹ ਭਵਿੱਖ ਦੇ ਗਰਭ 'ਚ ਪਈ ਹੈ, ਜੋ ਕੰਪੇਨ 15 ਦਿਨ ਚੱਲੂਗੀ, ਕਿਹੜਾ ਐਜ ਆਂਦਾ, ਕਿਹੜੇ ਨਵੇਂ ਐਂਗਲ ਆਂਦੇ, ਕਿਹੜੇ ਨਵੇਂ ਘਟਨਾਵਾਂ ਵਾਪਰਦੀਆਂ, ਉਹ ਤੇ ਬਹੁਤ ਡਿਪੈਂਡ ਕਰੂਗਾ ਜੀ।
ਠੀਕ
ਪਰ ਅਜੇ ਮੈਂ ਆਪਣੀ ਜਿੱਤ ਬਾਰੇ ਯਕੀਨੀ ਹੈ। ਮਾਰਜਨ ਕਿੰਨਾ ਹੋਊਗਾ, 20,000, 50,000, ਲੱਖ ਦਾ, ਇਹ ਮਤਲਬ ਟਾਈਮ ਦੱਸੂਗਾ ਜੀ।
ਠੀਕ ਹੈ, ਸੋ ਟਾਈਮ ਬਿਲਕੁਲ ਦੱਸੇਗਾ। 2 ਹਫ਼ਤੇ ਰਹਿ ਗਏ ਨੇ, 2 ਹਫ਼ਤਿਆਂ ਬਾਅਦ 1 ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਸਾਡੀ ਅਪੀਲ ਹਰ ਇੱਕ ਵੋਟਰ ਨੂੰ ਆ ਕਿ ਘਰੋਂ ਨਿਕਲੋ, ਆਪਣੇ ਸਭ ਤੋਂ ਵੱਡੇ ਤਕੜੇ ਤੇ ਤਾਕਤ ਵਾਲੇ ਅਧਿਕਾਰ ਦੀ ਵਰਤੋਂ ਜ਼ਰੂਰ ਕਰੋ, ਵੋਟ ਜ਼ਰੂਰ ਪੋਲ ਕਰੋ। ਉਸ ਦਾ ਫੈਸਲਾ 4 ਜੂਨ ਨੂੰ ਸਪੋਕਸਮੈਨ ਟੀਵੀ ਤੇ ਤੁਹਾਨੂੰ ਸਪਸ਼ਟ ਰੂਪ 'ਚ ਸੁਣਾਵਾਂਗੇ। ਮੈਂ ਸੁਰਖਾਬ, ਆਪਣੇ ਸਹਿਯੋਗੀ ਅਮਨਦੀਪ ਦੇ ਨਾਲ, Rozana Spokesman, ਪਟਿਆਲਾ।